ਹਾਂ, ਆ ਲਿਖਿਆ ਵੀ ਪਿਆ ਹਨਾ। ਤੇ ਬਾਕੀ ਹੋਰ ਵੀ ਇਹ ਲੇਜ਼ਰ ਕਟਿੰਗ ਨਾਲ ਲਿਖਿਆ ਹੋਇਆ ਹਨਾ ਜੀ।
ਲੇਜ਼ਰ ਕਟਿੰਗ ਨਾਲ, ਹਾਂ ਵੀਰੇ।
ਤੇ ਇਹਨੂੰ ਖੋਲਿਓ ਉਸਤਾਦ, ਲੈ ਕਰਵਾ ਦੇ ਚੈੱਕ ਕਰ,
ਜਾਲੀਆਂ ਜੂਲੀਆਂ ਵਿੱਚ ਵੀਰੇ ਪੂਰੀਆਂ ਉਵੇਂ ਜਿਕਰੀ ਨੇ, ਪੂਰਾ ਵਧੀਆ ਵੀਰੇ।
ਜਾਣੀ ਕਿ ਪੂਰਾ ਘੈਂਟ ਆ ਯਾਰ ਮੈਂ ਹਨਾ। ਮਿੱਤਰੋ, ਅੱਜ ਆਪਾਂ ਪਹੁੰਚ ਗਏ ਪਿੰਡ ਜੋਧਪੁਰ ਦੇ ਵਿੱਚ। ਜੋਧਪੁਰ ਪਿੰਡ ਕਿੱਥੇ ਜੇ ਪੈ ਜਾਂਦਾ ਤੁਹਾਨੂੰ ਦੱਸ ਦਿੰਦਾ। ਜਦੋਂ ਆਪਾਂ ਬਰਨਾਲੇ ਤੋਂ ਪੱਖੋ ਕੈਂਚੀ ਨੂੰ ਜਾਂਦੇ ਆ, ਜਾਣੀ ਕਿ ਬਾਜਾਖਾਨਾ ਰੋਡ ਤੇ ਜਾਂਦੇ ਆ ਨਾ, ਜਿਹੜਾ ਟੋਲ ਪਲਾਜ਼ਾ ਪੱਟਿਆ ਗਿਆ ਚੀਮਿਆਂ ਦੇ ਬਿਲਕੁਲ ਨਜ਼ਦੀਕ ਖੱਬੇ ਪਾਸੇ ਪੈ ਜਾਂਦਾ ਪਿੰਡ ਜੋਧਪੁਰ। ਜੋਧਪੁਰ ਦੇ ਵਿੱਚ ਨਾ ਮਿੱਤਰੋ ਤੁਹਾਡੇ ਵਾਸਤੇ ਅੱਜ ਲੈ ਕੇ ਆਇਆ ਸ਼ਕਤੀਮਾਨ ਵਾਲਿਆਂ ਦਾ, ਜਿਵੇਂ ਕਹਦੀਏ ਪਲੰਟਰ ਮੱਕੀ ਬੀਜਣ ਵਾਲਾ, ਤੇ 2023 ਤਾਂ ਹੈਗਾ ਇਹ ਮਾਡਲ। ਤੇ ਬਾਕੀ ਤੁਹਾਨੂੰ ਨਾ ਸਾਰੀ ਕੰਡੀਸ਼ਨ ਦਿਖਾ ਦਿੰਦੇ ਆ ਪਹਿਲਾਂ ਚਾਰੇ ਪਾਸਿਓਂ। ਆਪਣੇ ਨਾਲ ਜਿਹੜਾ ਸੱਜਣਾ, ਜਿਹੜੇ ਭਰਾ ਦੇ ਕੋਲੇ ਘਰੇ ਖੜਾ ਇਹ, ਤੁਹਾਨੂੰ ਉਹਦੇ ਨਾਲ ਵੀ ਮਿਲਾ ਦਿੰਨੇ ਆ ਵੀ ਕਿੰਨਾ ਕੁ ਮਤਲਬ ਇਹਦੇ ਨਾਲ ਜਿਵੇਂ ਕਹਦੀਏ ਕਿੱਲੇ ਬੀਜੇ ਨੇ ਹਨਾ, ਤੇ ਕਿੰਨੇ ਕੁ ਰੇਟ ਦੇ ਵਿੱਚ ਇਹ ਤੁਹਾਡੇ ਘਰ ਤੱਕ ਪਹੁੰਚੂਗਾ, ਯਾਨੀ ਕਿ ਤੁਸੀਂ ਇਹਦੇ ਮਾਲਕ ਬਣੋਗੇ ਸਾਰਾ ਕੁਝ, ਤੇ ਕੀ ਕੀ ਚੀਜ਼ਾਂ ਮਤਲਬ ਇਹਦੇ ਨਾਲ ਮਿਲਣਗੀਆਂ ਸਾਰੀ ਜਾਣਕਾਰੀ ਦਿੰਨੇ ਆ। ਤੇ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਕਿਹੜੇ ਸੱਜਣ ਦੇ ਘਰੇ ਖੜਾ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਨੇ ਗੁਰਪ੍ਰੀਤ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਭੱਟੀ? ਠੀਕ ਠਾਕ ਜੀ, ਬਹੁਤ ਵਧੀਆ ਵੀਰੇ।
ਠੀਕ ਹੋ? ਲੈ ਮਿੱਤਰੋ, ਬਾਈ ਦਾ ਨਾਮ ਹੈਗਾ ਗੁਰਪ੍ਰੀਤ, ਪਿੰਡ ਤੁਹਾਡਾ ਜੋਧਪੁਰ ਬਾਈ ਹਨਾ।
ਜੋਧਪੁਰ ਵੀਰੇ, ਜੋਧਪੁਰ।
ਇਹ ਮਤਲਬ ਬਰਨਾਲਾ ਤੁਹਾਨੂੰ ਕਿੰਨੀ ਕੁ ਦੂਰ ਰਹਿ ਗਈ ਇੱਥੋਂ?
ਬਰਨਾਲਾ ਵੀਰੇ ਆਪਾਂ ਨੂੰ 8 ਕਿਲੋਮੀਟਰ ਪੈ ਜਾਂਦਾ ਇੱਥੋਂ।
ਸਿਰਫ 8 ਕਿਲੋਮੀਟਰ।
ਹਾਂ, ਪੱਖੋ ਕੈਂਚੀਆਂ 4 ਕਿਲੋਮੀਟਰ ਨੇ।
ਤੇ ਪੱਖੋ ਕੈਂਚੀ ਨਜ਼ਦੀਕ ਰਹਿ ਗਈਆਂ ਹੋਣਗੀਆਂ 4 ਕਿਲੋਮੀਟਰ।
ਹਾਂਜੀ,
ਓਕੇ। ਤੇ ਮੈਨੂੰ ਇਹ ਦੱਸਿਓ ਬਾਈ, ਇਹ ਮਾਡਲ ਦੱਸਿਆ ਸੀ ਤੁਸੀਂ ਨੇ 2023।
ਮਾਡਲ 2023 ਹੈ ਵੀਰੇ। ਹਾਂ,
ਓਕੇ। ਤੇ ਇਹਦੇ ਨਾਲ ਬਾਈ ਜਿਵੇਂ ਕਹਦੀਏ ਕਿੰਨਾ ਕੁ ਮਤਲਬ ਕੰਮ ਲਿਆ ਤੁਸੀਂ, ਕਿੰਨੇ ਕੁ ਕਿੱਲੇ ਇਹਦੇ ਨਾਲ ਬੀਜੇ ਹੋਏ ਆ
ਇਹਦੇ ਨਾਲ ਲਗਭਗ ਵੀਰੇ ਆਪਾਂ 550 ਤੋਂ 600 ਕਿੱਲਾ ਵਾਹਣ ਦਾ ਬੀਜਿਆ ਹੈਗਾ।
ਇਹਦੇ ਨਾਲ?
ਹਾਂਜੀ, ਦੋ ਸੀਜ਼ਨ ਬਸ ਇਕੱਲੇ ਮੱਕੀ ਮੱਕੀ ਦੇ ਲਾਏ ਨੇ, ਦੋ ਸੀਜ਼ਨ ਆਪਾਂ।
ਕੋਈ ਦੋ ਸੀਜ਼ਨ ਲਾਤੇ।
ਹਾਂਜੀ,
ਓਕੇ। ਕੋਈ ਸਮੱਸਿਆ ਤਾਂ ਨਹੀਂ ਆਈ ਇਹਦੇ ਵਿੱਚ?
ਨਹੀਂ ਨਹੀਂ, ਸਮੱਸਿਆ ਜੇ 1% ਵੀ ਨਹੀਂ, ਕੋਈ ਵੀ ਨਹੀਂ ਹੈ।
ਓਕੇ। ਹੈਗਾ ਇਹ ਸ਼ਕਤੀਮਾਨ ਵਾਲਿਆਂ ਦਾ।
ਹਾਂਜੀ, ਬਿਲਕੁਲ ਸ਼ਕਤੀਮਾਨ ਦਾ ਜੀ।
ਓਕੇ। ਤੇ ਵੀਰੇ ਮੈਨੂੰ ਕੱਲ ਦੱਸਿਓ, ਜਿਹੜੀ ਇਹਦੇ ਨਾਲ ਅਸੈਸਰੀ ਆਉਂਦੀ ਹੈ ਉਹ ਸਾਰਾ ਕੁਝ ਮਿਲੂਗਾ?
ਅਸੈਸਰੀ ਵੀਰੇ ਇਹਦੇ ਨਾਲ 8 ਸੈੱਟ ਤਾਂ ਸੀਗੇ ਡਿਸਕਾਂ ਦੇ, ਉਹਦੇ ਨਾਲ ਮੱਕੀ ਬੀਜੋ, ਮੂੰਗੀ ਬੀਜੋ, ਯਾਨੀ ਕਪਾਹ ਬੀਜੋ, ਜੋ ਮਰਜ਼ੀ ਫਸਲ ਬੀਜੋ, ਅਲੱਗ-ਅਲੱਗ ਤਰ੍ਹਾਂ ਦੇ ਨੇ।
ਜੀ। ਹਾਂ ਜੀ।
ਉਹ ਤੋਂ ਬਾਅਦ ਇਹਦੇ ਨਾਲ ਜਿਹੜੇ ਕੋਈ ਗੇਅਰ ਵਗੈਰਾ ਆਏ ਸੀਗੇ, ਜਿੱਦਾਂ ਆਹ ਲੱਗੇ ਨੇ ਗੇਅਰ ਇਹਦੇ ਸਾਈਡਾਂ ਤੇ, ਆਹ ਚੀਜ਼ਾਂ ਨੇ ਇਦਾਂ ਦੀਆਂ, ਵੀ ਜਿਹੜਾ ਵੀ ਸਮਾਨ ਇਹਦਾ ਜੋ ਵੀ ਨਾਲ ਆਇਆ ਉਹ ਆਪਾਂ ਉਵੇਂ ਜਿਕਰ ਨਾਲ ਹੀ ਦੇ ਦਿਆਂਗੇ ਸਾਰਾ, ਬਿਲਕੁਲ ਸਾਰਾ ਨਾਲ ਦੇ ਦਿਆਂਗੇ ਆਪਾਂ, ਰੱਖ ਕੇ ਕੀ ਕਰਨਾ ਬਾਈ।
ਹੂੰ ਹੂੰ ਅੱਛਾ, ਹਾਂਜੀ, ਸਾਰਾ ਕੁਝ ਨਾਲ ਦਵਾਂਗੇ। ਓਕੇ। ਤੇ ਬਾਕੀ ਤੁਹਾਨੂੰ ਮੈਂ ਦੱਸਦਾ ਮਿੱਤਰੋ, ਆਪਾਂ ਹੁਣੀ ਬਾਈ ਦੇ ਅੰਦਰੋਂ ਸ਼ੈੱਡ ਦੇ ਵਿੱਚੋਂ ਕਢਵਾਇਆ। ਅੰਦਰ ਤੇ ਬਾਹਰ ਖੜਨ ਚੀਜ਼ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ ਨਾ ਬਾਈ। ਪਹਿਲੀ ਗੱਲ ਤਾਂ ਜਿਹੜੀ ਚੀਜ਼ ਧੁੱਪੇ ਖੜੂ ਤਾਂ ਸਾਰਾ ਕਲਰ ਹੀ ਉੱਡ ਜਾਂਦਾ।
ਬਿਲਕੁਲ ਜੀ,
ਤੁਸੀਂ ਕੰਡੀਸ਼ਨ ਚੈੱਕ ਕਰੋ, ਜਮਾਂ ਹੀ ਨਵਿਆਂ ਵਰਗਾ ਪਿਆ।
ਕਲਰ ਹੀ ਉੱਡਿਆ।
ਜੇ ਕਿਸੇ ਸੱਜਣ ਨੂੰ ਆਪਾਂ ਇਹ ਵੀ ਕਹਿ ਦਈਏ ਨਾ ਵੀ ਬਾਈ ਇਹ ਇੱਕ ਸੀਜ਼ਨ ਲੱਗਿਆ ਹੋਇਆ, ਅਗਲਾ ਤਾਂ ਵੀ ਹੋ ਸਕਦਾ ਸੱਚ ਮੰਨ ਜਾਣਾ, ਪਰ ਬਾਕੀ ਬਾਈ ਇਮਾਨਦਾਰ ਬੜਾ।
ਬਿਲਕੁਲ ਜੀ, ਬਿਲਕੁਲ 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 ਵੀਰੇ।
ਤੇ ਧਰਮੇ ਆ ਸਾਰੀ ਕੰਡੀਸ਼ਨ ਦਿਖਾ ਦੇ ਦੀ ਹਨਾ। ਤੇ ਆਹ ਸਟੀਕਰ ਸਟੂਕਰ ਉਹ ਦੇਖ ਲੈ ਵੀ ਜਿਵੇਂ ਖੇਤਾਂ ਦੇ ਵਿੱਚ ਚੱਲਿਆ ਹੋਇਆ। ਤੇ ਮੂਹਰਲੇ ਟਾਇਰਾਂ ਦੀ ਕੰਡੀਸ਼ਨ ਵੀ ਦਿਖਾ ਦੇ, ਰਿਮਾਂ ਰੂਮਾਂ ਤੇ ਚੈੱਕ ਕਰਵਾ ਦੇ ਵੀ ਪੂਰਾ, ਜਾਣੀ ਕਿ ਨਾ ਬਾਈ ਮਤਲਬ ਪੂਰੀ ਕੇਅਰ ਕਰਨ ਵਾਲਾ। ਇਧਰਲੇ ਪਾਸੇ ਦਿਖਾਈਆਂ ਸਾਰੀ ਚੀਜ਼ਾਂ ਲੈ, ਬਾਕੀ ਉਹਦੇ ਕ੍ਰਾਸ ਵਗੈਰਾ ਚੈੱਕ ਕਰਵਾ ਦੇ ਧਰਮੇ, ਵੀ ਪੂਰੀ ਕੇਅਰ ਦੇ ਵਿੱਚ ਹੈ। ਤੇ ਵੱਡੀ ਗੱਲ ਆ, ਇਹ ਤੁਹਾਨੂੰ ਵਿੱਚੋਂ ਵੀ ਆਪਾਂ ਸਾਰਾ ਕੁਝ ਦਿਖਾ ਦਿੰਨੇ ਆ। ਤੇ ਆ ਕਰਾ ਦੇ ਸਫਾਈ ਚੈੱਕ ਇਹਦੀ, ਆ ਲੈ ਜਾਣੀ ਕਿ ਜਿਹੜਾ ਸੱਜਣ ਕੋਈ ਐਂ ਸੋਚਦਾ ਨਾ ਵੀ ਮੈਂ ਨਵਾਂ ਲੈ ਕੇ ਆਉਣਾ, ਉਹਦਾ ਬਹੁਤ ਜ਼ਿਆਦਾ ਫਾਇਦਾ ਹੋ ਜੂ। ਬਾਈ ਮੈਨੂੰ ਇਹ ਦੱਸੋ ਪਹਿਲਾਂ, ਇਹ ਨਵਾਂ ਕਿੰਨੇ ਕੁ ਦਾ ਹੋਊਗਾ ਹੁਣ?
ਨਵਾਂ ਲਗਭਗ ਬਾਈ ਇਹ 6 ਲੱਖ ਦੇ ਕਰੀਬ ਹੋਊਗਾ।
6 ਲੱਖ ਦੇ ਕਰੀਬ।
ਹਾਂਜੀ।
ਓਕੇ, ਤੇ ਆਪਾਂ ਇਹ ਕਿੰਨੇ ਦਾ ਦਵਾਂਗੇ?
ਆਪਾਂ ਵੀਰੇ ਦੇ ਦਾਂਗੇ ਇਹ 3,55,000 ਰੁਪਏ ਦਾ।
3 ਲੱਖ ਤੇ 55,000 ਦਾ।
ਹਾਂ, ਮਾਨਦਾਨ ਬੰਦੇ ਦਾ ਕਰ ਦਾਂਗੇ, ਕੋਈ ਗੱਲ ਨਹੀਂ, ਜੋ ਵੀ ਵੀਰ ਆਊਗਾ।
ਅੱਛਾ,
ਹਾਂ, ਵੀ 3,55,000 ਰੁਪਏ ਦਾ ਆਪਾਂ ਦੇ ਦਾਂਗੇ।
ਹਾਂ, ਜਾਣੀ ਕਿ 3,55,000 ਹੈਗੀ ਆ ਡਿਮਾਂਡ।
ਡਿਮਾਂਡ ਜੀ।
ਮਾਣ ਤਾਣ ਜਦੋਂ ਕੋਈ ਸੱਜਣ ਦੇਖਣ ਆਊਗਾ, ਆਪਾਂ ਮੌਕੇ ਤੇ ਕਰਾਂਗੇ।
ਬਿਲਕੁਲ ਕਰ ਦਾਂਗੇ ਵੀਰੇ, ਬਿਲਕੁਲ ਕਰ ਦਾਂਗੇ।
ਠੀਕ ਹੈ, ਧਰਮੇ ਦੁਬਾਰੇ ਫੇਰ ਦਿਖਾ ਦੇ ਆਪਾਂ ਇਹ ਸ਼ਕਤੀਮਾਨ ਵਾਲਿਆਂ ਦਾ ਹਨਾ ਜੀ। ਤੇ ਆਪਣਾ ਜੇ ਗੱਲ ਕਰੀਏ 23 ਮਾਡਲ ਆ ਸਾਢੇ ਕੁ, ਹਾਂ ਆ ਲਿਖਿਆ ਵੀ ਪਿਆ ਹਨਾ, ਤੇ ਬਾਕੀ ਹੋਰ ਵੀ ਇਹ ਲੇਜ਼ਰ ਕਟਿੰਗ ਨਾਲ ਲਿਖਿਆ ਹੋਇਆ ਹਨਾ ਜੀ।
23 ਮਾਡਲ ਆ ਵੀਰੇ, 23 ਮਾਡਲ ਆ ਲਿਖਿਆ ਹੋਇਆ, ਆਹ ਦੇਖੋ ਲੇਜ਼ਰ ਕਟਿੰਗ ਨਾਲ। ਹਾਂ ਵੀਰੇ,
ਤੇ ਇਹ ਵਿੱਚੋਂ ਵੀ ਦਿਖਾ ਦਈਏ,
ਹਾਂ ਦਿਖਾ ਦਿਓ, ਦਿਖਾ ਦਿਓ ਵੀਰੇ।
ਇਹਨੂੰ ਖੋਲਿਓ ਉਸਤਾਦ, ਲੈ ਕਰਵਾ ਦੇ ਚੈੱਕ ਕਰਾ।
ਜਾਲੀਆਂ ਜੂਲੀਆਂ ਵਿੱਚ ਵੀਰੇ ਪੂਰੀਆਂ ਉਵੇਂ ਜਿਕਰੀ ਨੇ, ਪੂਰਾ ਵਧੀਆ ਵੀਰੇ।
ਜਾਣੀ ਕਿ ਪੂਰਾ ਘੈਂਟ ਆ ਯਾਰ ਮੈਂ ਹਨਾ। ਨਵਾਂ ਤਾਂ ਦੱਸਤਾ ਤੁਹਾਨੂੰ ਵੀ ਹੈਗਾ 6 6.5 ਲੱਖ ਦਾ ਹਨਾ ਬਈ।
6 ਲੱਖ ਦੇ ਕਰੀਬ ਲਗਭਗ ਹੈਗਾ ਵੀਰੇ।
ਹਾਂ, ਤੇ ਆਪਾਂ ਦਵਾਂਗੇ ਸਿਰਫ 3,55,000 ਡਿਮਾਂਡ ਆ, ਮਾਣ ਤਾਣ ਆਪਾਂ ਇਹਦੇ ਵਿੱਚੋਂ ਵੀ ਕਰਾਂਗੇ।
ਮਾਨਦਾਨ ਇਹਦੇ ਵਿੱਚੋਂ ਵੀ ਕਰ ਦਾਂਗੇ।
ਓਕੇ, ਤੇ ਲੈ ਮਿੱਤਰੋ, ਜੇ ਕਿਸੇ ਸੱਜਣ ਨੇ ਇਹ ਖਰੀਦਣਾ ਹੋਇਆ ਧਰਮੇ, ਆਹ ਵੀ ਰੇਜਰ ਵੀ ਦਿਖਾ ਦੇ, ਸਾਰੇ ਲੇਜ਼ਰ ਦਿਖਾ ਦੇ।
ਰੇਜਰ ਵੀਰੇ ਆਪਣੇ ਇੱਥੇ ਪਿੰਡੋਂ ਲਗਵਾਏ ਹੋਏ ਨੇ ਮਿਸਤਰੀ ਤੋਂ।
ਹਾਂ, ਅੱਛਾ,
ਕੋਈ ਬਸ ਐਂ ਮੰਨ ਕੇ ਚੱਲੋ ਵੀ ਜਿਹੜੇ ਆਪਣੇ ਮਹਿੰਗੇ ਲੱਗਦੇ ਨੇ ਉਹਨਾਂ ਦਾ ਮੁਕਾਬਲਾ ਹੀ ਕਰਦੇ ਨੇ ਲਗਭਗ ਇਹ।
ਓਕੇ, ਜਾਣੀ ਕਿ ਤਸੱਲੀ ਵਾਲਾ ਕੰਮ ਕਰਦਾ ਹੈ, ਕਿਉਂਕਿ ਬੜੇ ਬਈ ਕਾਰੀਗਰ ਬੈਠੇ ਨੇ ਪਿੰਡਾਂ ਦੇ ਵਿੱਚ ਜਿਹੜੇ ਮਤਲਬ ਤੁਸੀਂ ਲਾ ਲਓ ਵੀ ਉਹ ਕੰਮ ਇੰਡਸਟਰੀਆਂ ਦੇ ਵਿੱਚ ਨਹੀਂ ਹੋਣਾ ਜਿਹੜੇ ਪਿੰਡਾਂ ਵਾਲੇ ਕਰ ਦਿੰਦੇ ਆ ਇੱਥੇ।
ਤਸੱਲੀ ਵਾਲਾ ਕੰਮ ਆ। ਬਿਲਕੁਲ ਜੀ ਬਿਲਕੁਲ, ਆਪਣੇ ਇੱਥੇ ਲੱਗ ਹੀ ਨੇ ਮੁੰਡੇ ਵਰਕਸ਼ਾਪ ਆ, ਉਹਨਾਂ ਤੋਂ ਕੰਮ ਕਰਵਾਇਆ ਪਿਆ ਤੇ ਰੇਜਰਾਂ ਰੁਜਰਾਂ ਸਾਰਾ ਕੁਝ ਓਕੇ ਆ।
ਹਾਂ, ਠੀਕ ਹੈ ਜੀ, ਸਾਰਾ ਓਕੇ ਆ ਪੂਰਾ ਕੰਮ।
ਹਾਂ, ਕੋਈ ਪੰਜ ਪੈਸੇ ਲਾਉਣ ਦੀ ਲੋੜ ਨਹੀਂ ਬੰਦੇ ਨੂੰ ਲਿਜਾ ਕੇ।
ਠੀਕ ਹੈ ਜੀ। ਤੇ ਬਈ ਮੈਨੂੰ ਐਂ ਦੱਸਿਓ ਵੀ ਤੁਹਾਡਾ ਮੋਬਾਈਲ ਨੰਬਰ ਕਿੰਨਾ ਜਿਹਦੇ ਉੱਪਰ ਤੁਹਾਡੇ ਨਾਲ ਸੱਜਣ ਸੰਪਰਕ ਕਰਨ?
ਹਾਂਜੀ। ਮੋਬਾਈਲ ਨੰਬਰ ਵੀਰੇ ਮੇਰਾ 9878996779, ਛੋਟੇ ਭਰਾ ਦਾ ਹੈਗਾ ਮੇਰੇ ਦਾ 9876923464, ਦੋ ਨੰਬਰ ਨੇ।
ਹਾਂਜੀ, ਓਕੇ। ਮਿੱਤਰੋ, ਆਪਾਂ ਨੰਬਰ ਬਾਈ ਦਾ ਸਕਰੀਨ ਤੇ ਚਲਾਤਾ। ਜੇ ਕਿਸੇ ਸੱਜਣ ਨੇ 2023 ਮਾਡਲ ਸ਼ਕਤੀਮਾਨ ਵਾਲਿਆਂ ਦਾ ਪੂਰੀ ਘੈਂਟ ਕੰਡੀਸ਼ਨ ਦਾ ਇਹ ਮੱਕੀ ਬੀਜਣ ਵਾਲੀ ਮਸ਼ੀਨ ਯਾਨੀ ਕਿ ਪਲੰਟਰ ਲੈਣਾ ਨਾ, ਤਾਂ ਫਟਾਫਟ ਫੋਨ ਲਾ ਲਓ। ਪਿੰਡ ਹੈਗਾ ਤੁਹਾਡਾ ਜੋਧਪੁਰ ਹਨਾ ਬਾਈ?
ਜੋਧਪੁਰ ਵੀਰੇ, ਜੋਧਪੁਰ
ਹਾਂ, ਬਰਨਾਲੇ ਤੋਂ 8 ਕਿਲੋਮੀਟਰ ਆ, ਪੱਖੋ ਕੈਂਚੀ ਤੋਂ 4 ਕਿਲੋਮੀਟਰ ਹੈ।
4 ਕਿਲੋਮੀਟਰ।
ਕਰੋ ਸੰਪਰਕ।